ਹੂੰ
ਉਹ ਰਾਉਂਡ ਬੋਰਡ ਤੇ ਇੱਧਰ ਸਾਈਡ ਨੂੰ ਕੱਚਾ ਕੱਚੇ ਮੁੜਦਾ, ਕੱਚੇ ਮੁੜਨਾ।
ਲੈਫਟ ਰਾਈਟ ਦੱਸੀ ਨਾ ਦਾ ਸੋਹਣਾ ਤੇ ਦੁਬਈ ਚ ਫਿਰਦੇ ਆ।
ਗੋਰੇ ਹੱਥ ਹੀ ਦੱਸਦੇ ਆ, ਤੂੰ ਗੋਰੇ ਹੱਥ ਮੁੜਨਾ ਨਾ।
ਆਹ ਇਹ ਤਾਂ ਗੱਲ ਆ। ਪਲਸਰ ਚੈੱਕ ਕਰੋ।
ਲੈਫਟ ਰਾਈਟ ਬਈ ਮੈਂ ਅਨਪੜ੍ਹ ਬੰਦੇ ਆ, ਸਾਨੂੰ ਲੈਫਟ ਰਾਈਟ ਦਾ ਪਤਾ ਨਹੀਂ। ਮੁੜਨਾ ਹੋਵੇ ਲੈਫਟ ਨੂੰ ਮੈਂ ਰਾਈਟ ਕਹਦਾ।
ਓਬਵੀਅਸਲੀ ਗੱਲ ਆ।
ਲੇਟ ਨਿਕਲੇ ਆ ਮੋੜ
ਦਵੇ ਕੋਈ ਚੱਕਰ ਤਾਂ ਨਹੀਂ ਵੱਡੀ ਬਣ ਜੇ ਤਾਂ।
ਉਹ ਨਹੀਂ, ਟਾਈਮ ਤਾਂ ਸਹੀ ਆ, ਪੰਜ ਵਜੇ ਆਏ ਤਾਂ।
ਖੜਾ ਖੜਾ ਇਹੋ ਜਿਹੇ ਨਹੀਂ। ਚੱਲ ਚੱਲ ਚੱਲ, ਮੈਂ ਦੱਸੂਗਾ, ਰੁਕ ਜਾ ਇੱਕ ਮਿੰਟ।
ਵੀਡੀਓ ਦੀ ਗੱਲ ਕਰਦਾ, ਵੱਡੀ ਬਣ ਜੇ ਤਾਂ। ਤਿੰਨ ਮਿੰਟ ਦੀ ਹੋ ਗਈ ਆ।
ਆਓ ਅਗਲਾ ਕੱਚਾ ਵਾ,
ਹਾਂ ਮੋੜ ਇੱਧਰ, ਮੋੜ ਦੇ ਮੋੜ ਦੇ ਮੋੜ ਦੇ ਮੋੜ।
ਕਰਦੇ ਰਾਈਟ।
ਉਹ ਸਾਹਮਣੇ ਆਣਾ ਨਾ।
ਹਾਂ ਮੋੜ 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 ਮੋੜ, ਚੱਲ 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 ਇਹਦਾ।
ਉਹ ਕਿੱਥੇ ਜਾਣਾ ਹੁਣ?
ਉਹ ਨੀਲੀ ਗੱਡੀ, ਹਰੀ ਗੱਡੀ ਖੜੀ ਆ ਯਾਰ ਉੱਥੇ।
ਹੈ
ਹਾਂ ਉੱਥੇ ਉੱਥੇ ਉਹਦੇ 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 ਡਰਮ ਕੋਲ।
ਉਹ ਹਰੀ ਗੱਡੀ।
ਯਾਰ, ਕਿੱਧਰਲੀ ਸਾਈਡ ਉਹ ਦੱਸੋ।
ਯਾਰ ਲੈਫਟ ਰਾਈਟ ਦੱਸੋ। ਕਰੋ ਚੈੱਕ ਗਾਇਸ, ਮੁੰਡਾ ਫਲ ਫਰੂਟ ਖਰੀਦਦਾ ਹੋਇਆ। ਦੋ ਦੋ ਲਫਾਫੇ ਭਰ ਲਏ।
ਬਸ ਅੱਧਾ ਕਿਲੋ ਹੋ ਗਿਆ ਹੁਣ ਇਹ ਐਪਲ।
ਦੂਜੇ ਚ ਕੀ ਪਾਇਆ? ਸੇਬ। ਸਹੀ ਹੈ। ਚੈੱਕ ਕਰ ਲਓ ਗਰੋਸਰੀ, ਇੱਥੇ ਸਮਾਨ ਸਸਤਾ ਮਿਲਦਾ ਬਾਕੀ ਗਰੋਸਰੀਆਂ ਨਾਲੋਂ। ਏਸੀ ਵੀ ਲੱਗਿਆ ਹੈ। ਡੇਢ ਟਨ ਦਾ ਕਿ ਦੋ ਟਨ ਦਾ ਹੋ ਸਕਦਾ।
हाँ ये सेब कितना ये है और ये इसका रेट करो, आधा किलो चाहिए, आधा किलो।
ਚੈੱਕ ਕਰ ਸਕਦੇ ਆ, ਲੀਚੀਆਂ ਵਗੈਰਾ ਵੀ ਪਈਆਂ, ਸਾਰਾ ਕੁਝ।
ये लो।
ਓਕੇ ਗਾਇਸ, ਹੁਣ ਜਾ ਰਹੇ ਹਾਂ।
ਇਹ ਵੀਡੀਓ ਬਾਈ ਨੂੰ ਦਿਖਾਵਾਂਗੇ ਉੱਥੇ।
ਹਾਂ ਹਾਂ ਬਾਈ ਨੂੰ ਆਪਾਂ ਬਲੌਗ ਪਾਉਣਾ ਆਪਾਂ, ਤੂੰ ਦੇਖੀ ਜਾਈ। ਇਹ ਗਾਇਸ ਕਾਲੀ ਗੱਡੀ ਲਿਸ਼ਕਾ ਮਾਰਦੀ ਹੋਈ, ਪਜੈਰੋ ਸਤਾਸੀ ਨੱਬੇ ਵਾਲੇ। ਵਿੱਚ ਕਹਿੰਦੇ ਘੈਂਟ ਘੈਂਟ ਮੁੰਡੇ ਬੈਠੇ ਜੇ।
ਟਮਾਟੇ ਲਏ ਆ?
ਟਮਾਟੇ, ਹਾਂ ਟਮਾਟੇ ਖਾਣੇ ਆਪਾਂ, ਹੋਰ ਖਾਣਾ ਕੀ?
ਮੈਂ ਕਿਹਾ ਟਮਾਟੇ ਉਹਦੇ ਕੋਲੇ ਦਿਸੀ ਜਾਂਦੇ, ਟਮਾਟੇ ਲਿਆਏ ਹੋਣਗੇ।
ਅੱਛਾ
ਆਹੋ ਆਪਣਾ ਉਹ ਸੇਬ ਗਰੋਸਰੀ ਦੇ ਕੀ ਰੇਟ ਨੇ?
ਪਤਾ ਨਹੀਂ ਇੱਥੇ ਕਿੰਨੇ ਦਿੱਤੇ ਆ।
ਆਈਡੀਆ ਜਾ। ਇਹਨੇ ਇਹ ਕਹਿੰਦਾ ਵੀ ਦਸ ਰੁਪਈਆਂ ਦੇ ਬਾਰਾਂ ਪੀਸ, ਦਸ ਰੁਪਈਆਂ ਦੀ ਦਰਜਨ ਆ।
ਬਾਈ ਉੱਥੇ ਤਾਂ ਫਿਰ ਮਹਿੰਗੇ, ਉੱਥੇ ਨਹੀਂ, ਉੱਥੇ ਮਹਿੰਗੇ ਆ, ਮਹਿੰਗੀ ਆ ਗਰੋਸਰੀ।
ਹੁਣ ਮੈਂ ਪੰਜਾਂ ਰੁਪਈਆਂ ਦੇ ਛੇ ਸੇਬ ਪਾ ਲਿਆ, ਅੱਧਾ ਕਿਲੋ ਮੈਂ
ਹਾਂ, ਉਹਦੇ ਉੱਥੇ ਪੰਜਾਂ ਦੇ ਤੈਨੂੰ ਤਿੰਨ ਦੇਣੇ ਸੀ ਉਹਨੇ ਗਰੋਸਰੀ ਵਾਲੇ ਨੇ।
ਹੂੰ
ਅੱਧਾ ਕਿਲੋ ਮੈਂ ਆ ਲਿਆ, ਪਤਾ ਨਹੀਂ ਇਹਨੂੰ ਕੀ ਕਹਿੰਦੇ ਨੇ,
ਗਰੋਸਰੀ ਦਾ ਰੁਪਈਏ ਦਾ ਰੁਪਈਆ, ਇੱਕ ਰੁਪਈਏ ਦਾ ਇੱਕ ਸੇਵਾ।
ਇਹ ਗੱਬੂ ਗੋਸ਼ੇ ਆ।
ਗੱਬੂ ਗੋਸ਼ੇ
ਗੱਬੂ ਗੋਸ਼ਾ। ਮੈਂ ਤੁਹਾਨੂੰ ਪੁੱਛਣਾ ਹੀ ਸੀ, ਮੈਨੂੰ ਪਤਾ ਸੀਗਾ। ਮੈਂ ਇਹਨਾਂ ਨੇ ਕਦੇ ਖਾਧੇ ਆ ਕਿ ਨਹੀਂ? ਇੱਥੋਂ ਵੇਖ ਕੇ ਵੀ ਤੇਰੇ ਹੱਥ ਚ।
ਸਕੀਮ ਪਾ ਗਿਆ ਆਪਣਾ।
ਨਾਸਪਾਤੀ ਵੀ ਕਹਿ ਦਿੰਦੇ ਇਹਨੂੰ, ਗੱਬੂ ਗੋਸ਼ਾ ਵੀ ਕਹਿ ਦਿੰਦੇ ਆ।
ਨਾਸਪਾਤੀ ਹੋਰ ਚੀਜ਼ ਹੁੰਦੀ ਆ, ਨਾਸਪਾਤੀ
ਨਹੀਂ,
ਨਹੀਂ, ਇਹੀ ਹੁੰਦੀ ਆ।
ਵੱਡੀ ਹੁੰਦੀ ਆ।
ਇਹ ਇਹੀ ਹੁੰਦੀ ਆ, ਇਹਨੂੰ ਦੋ ਚੀਜ਼ਾਂ।
ਉਹ ਨਹੀਂ ਹੁੰਦੀ ਨਾਸਪਾਤੀ, ਖਾਣ ਚ ਟੇਸਟ ਦਾ ਫਰਕ ਹੁੰਦਾ, ਥੋੜੀ ਜਿਹੀ ਖੱਟੀ ਹੁੰਦੀ ਉਹ।
ਉਧਰ ਹੀ ਜਾਣਾ ਆਪਾਂ।
ਦੋ
ਨਹੀਂ, ਤੈਨੂੰ ਪੁੱਛਦੇ, ਤੈਨੂੰ ਪਤਾ ਕਿ ਨਹੀਂ?
ਮੈਂ ਇੱਥੋਂ ਕਹਿੰਦਾ ਸੀ ਆਦੇ ਬਾਈ ਨੂੰ ਸਬਜ਼ੀ ਸੁਬਜ਼ੀ ਵੀ ਇੱਥੋਂ ਲੈ ਕੇ ਜਾਇਆ ਕਰੇ, ਬਹੁਤ ਸਸਤੀ ਆ ਸਬਜ਼ੀ ਤੇ ਆਹ ਫਰੂਟ ਫਰਾਟ ਇੱਥੇ।
ਹੂੰ
ਆ ਇਹਨੂੰ ਦਿਖਾਵਾਂਗਾ ਵੀ ਉਹ ਚ ਵੀਡੀਓ 'ਚ ਜਿਹੜਾ ਹੁਣ ਕਲਿੱਪ ਬਣਾਇਆ, ਉਹ ਖੜੀ ਡਿਫੈਂਡਰ। ਓਹੋ, ਆਹ ਲੈ ਕੇ ਜਾਣੀ ਸੀ ਯਾਰ, ਪਹਿਲਾਂ ਦੱਸਣਾ ਸੀ।
ਉਹੀ ਤਾਂ ਗੱਲ ਤੇ ਯਾਰ, ਉਹ ਨਾ ਕੱਢਦੇ ਆਪਾਂ।
ਹੂੰ ਕੱਬੂ ਗੋਸੇ।
ਗੱਬੂ ਵਜੇ ਦਾ ਗੱਬੂ
ਜ਼ਿਆਦਾ
ਪਿੰਡ ਵਾਲਿਆਂ ਨੂੰ
ਮੇਰਾ ਐ ਨਹੀਂ ਪਤਾ ਇੱਥੋਂ ਤੇਰੇ ਮੋਢੇ ਫੜ ਲਾਂ।
ਇਹ ਬੜਾ ਮਾੜਾ
ਹੌਲੀ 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 ਹੌਲੀ।
ਉਹ ਬੱਕਰੀਆਂ, ਉਹ ਬੱਕਰੀਆਂ ਉਹਦੇ।
ਯਾਰ ਬੱਕਰੀਆਂ ਬੱਕਰੀਆਂ ਦੀ ਗੱਡੀ ਗੱਲ ਸੁੱਕੇ ਨੇ ਬਥੇਰੀਆਂ ਚੋਦੀਆਂ ਪਿੰਡ।
ਓਏ ਵਿੱਚ ਰੱਖ ਲਾ ਉਹ ਭਰਾਵਾ, ਉਹ ਭਰਾਵਾ ਵਿੱਚ ਰੱਖ ਲਾ।
ਇਹ ਬੰਦੇ ਦੇ ਮੂੰਹ ਤੇ ਟੇਪ ਲਾਓ ਕੋਈ ਜਿਹੜਾ।
ਆਵੇ ਇਹ ਪਾਰਕਿੰਗ ਆ ਇੱਥੇ ਸ਼ਾਇਦ।
ਹੌਲੀ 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 ਹੌਲੀ, ਧਿਆਨ ਨਾਲ ਸੋਹਣਿਆ, ਧਿਆਨ ਨਾਲ।
ਸ਼ਾਇਦ ਨਾ ਨਾ ਆਖੋ।
ਪੱਕਾ। ਓਏ ਆਹ ਕਿੱਧਰ ਜਾਂਦਾ? ਆਹ ਥੱਲੇ ਜਾਂਦਾ। ਉਹ ਆਪਾਂ ਪਰਲੇ ਰਾਹ ਆਏ ਸੀ ਨਾ।
ਇਧਰ
ਆਪਾਂ ਮਾੜਾ ਪੜ੍ਹ ਲਈਏ ਉਹ ਤੇ ਕੀ ਲਿਖਿਆ ਬੋਰਡ ਤੇ।
ਆਹੋ, ਪੜ ਲਾ।
ਉਰੇ ਰੋਕੀ ਗੱਡੀ, ਬੜੀ ਗਾਣੇ ਲਿਆ, ਉੱਤਰ ਕੇ ਚੱਲ ਜਾ ਬੇਸ਼ੱਕ।
ਹੂੰ ਹੂੰ ਸੇਫਟੀ ਨੋਟਿਸ।
ਕੈਮਰਾ ਬੰਦ ਕਰ ਲੈ ਕੈਮਰਾ।
ਕੈਮਰਾ ਬੰਦ ਕਰ ਲਾ।
ਇਹ ਜ਼ੀਰੋ ਪੁਆਇੰਟ ਪੰਜ ਹੀ ਚੱਲੂਗਾ ਜੀ। ਨੰਬਰ ਚਾਰ ਚ ਪਹੁੰਚ ਚੁੱਕੇ ਜੀ।
ਆ ਵੀ ਇੱਥੇ ਜਿਵੇਂ ਪਾਰਕਿੰਗ ਲਈ ਆਵੇ ਜਗ੍ਹਾ ਖੁੱਲ੍ਹੀਆਂ ਪਈਆਂ ਦੀਆਂ।
ਹਾਂ, ਆਹ ਪਾਰਕਿੰਗ ਲਈ ਆ।
ਹੁਣ ਇੱਧਰ ਅੱਗੇ ਗੱਡੀ ਉਹ
ਹਾਂ, ਪਹਿਲਾਂ ਲੋਕੇਸ਼ਨ ਤਾਂ ਦੱਸ ਦੇ।
ਹਜੇ ਗਾਂ ਵੀ ਇਦੂ ਗਾਂ ਲੋਕੇਸ਼ਨ ਆ ਦੇਖ, ਆਹ ਦੇਖ ਲੋਕੇਸ਼ਨ ਚੱਕ ਮੂਰੇ ਲਾਤੀ ਤੇਰੇ ਲੋਕੇਸ਼ਨ।
ਉਧਰ ਗੱਡੀ ਗਈ ਹੋਈ ਆ ਉਹ।
ਮੈਂ ਉਹੀ ਦੱਸਦਾ ਨਾ, ਗੱਡੀਆਂ ਤਾਂ ਲੋਕੀ ਚੜਾਈ ਜਾਂਦੇ ਆ।
ਤੇ ਕੀ ਪਤਾ ਉਦੋਂ ਗਾਂ ਹੈਕਿੰਗ ਵਾਲਾ ਹੋਵੇ।
ਇਹਨਾਂ ਤਾਂ ਹੈ ਨਹੀਂ ਯਾਰ, ਹਨਾ।
ਇਹ ਤਾਂ ਯਾਰ ਆਪਦੇ ਤੇ ਭਲਾਂ ਦੀ ਇੱਥੇ ਗੱਡੀ ਲਾ ਦੇ, ਗਾਂ ਚੜ ਚੱਲ। ਇਹ ਤਾਂ ਆਪਦੇ ਤੇ ਜਿੱਥੇ ਮਰ ਗੱਡੀ ਜਿੱਥੇ ਮਰਜ਼ੀ ਲਈ ਚੱਲ।
ਹੁਣ ਕਰ ਫੋਰ ਬਾਈ ਫੋਰ। ਆ ਗੇਅਰ ਇੱਧਰ ਨਹੀਂ ਕਰਨਾ ਪੈਂਦਾ ਦੂਜਾ
ਹਾਂ, ਹੁਣ ਹੁਣ ਨਹੀਂ ਨਹੀਂ,
ਨਹੀਂ ਨਹੀਂ, ਉਹ ਤਾਂ ਪਹਿਲਾਂ ਦੂਜਾ, ਉਹ ਤਾਂ ਇੱਕ ਦੋ ਤਿੰਨ ਚਾਰ ਆ।
ਉੱਤੇ ਬਾਈ ਕਹਿੰਦਾ ਸੀ ਇੱਧਰ ਨੂੰ ਕਰਕੇ ਉਹ ਕਰ।
ਵੇਖਾਂ ਹੁਣ ਥੱਲੇ ਉਤਰ ਕੇ ਚਾਰੇ ਟਾਇਰ ਘੁੰਮਦੇ ਆ।
ਗੱਡੀ ਪਹਿਲਾਂ ਉਹਦੇ ਕਰੋ ਜੱਟਾਂ ਦੇ।
ਮੈਂ ਕਹਿੰਦਾ ਪੱਥਰ ਆ, ਰਹਿਣ ਦੇ। ਗਾਂ ਬੈਕ ਕਰ ਲਾ, ਉੱਥੇ ਲਾ ਦੇ, ਇਹ ਗਾਂ ਤੁਰ ਕੇ ਚੱਲ ਚੱਲਦੇ ਆ। ਕਹਿੰਦਾ ਪੱਥਰ ਤੇ ਟਾਇਰ ਦਾ ਟਾਇਰ ਦਾ ਨਾ ਕੰਮ ਹੋ ਜੇ।
ਸਹੀ ਗੱਲ ਆ ਨਾ, ਰਾਹ ਨਹੀਂ ਰਾਹ ਨਹੀਂ ਵਧੀਆ।
ਬੈਕ ਕਰ ਲਾ, ਪੰਗਾ ਨਾ ਲੱਗੇ।
ਵੇਖ ਲੈ ਕਿੰਨੀ ਢਲਾਣ।
ਹਾਂ, ਹੌਲੀ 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 ਹੌਲੀ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਸੋਹਣਾ।
ਗੱਡੀ ਆਪੀ ਜਾਂਦੀ ਸਿੱਧੀ।
ਹੂੰ
ਮੈਂ ਰੋੜੇ ਗਾਂ ਮੈਨੂੰ ਤਿੱਖੇ ਦਿਸੀ ਜਾਂਦੇ ਸੀ, ਮੈਂ ਤਾਂ ਕਿਹਾ, ਮੈਂ ਕਿਹਾ ਟਾਇਰ ਦਾ ਕੰਮ ਨਾ ਕਰਾ ਲਈਏ ਆਪਾਂ।
ਇਹ ਕੱਲੇ ਕੱਲੇ ਆਪਾਂ ਤਾਂ ਫਿਰ ਹੈਗੇ ਆ।
ਦਵੀ ਹਣਾ ਫੋਨ ਲੈ ਜਾ ਆਈਫੋਨ ਤੇ ਮੈਂ ਖੜਦਾ ਤਾਂ ਤੇ ਕਹਿਣਾ ਗੱਡੀ ਚਲੋ ਮੇਰੀ ਵੀਡੀਓ ਬਣਾ ਦੇ। ਆ ਫੜ
ਹਾਂ।
ਓਹੋ ਵੇਰ ਗ੍ਰਿਲ
ਧਿਆਨ ਨਾਲ ਵੀਰੇ, ਪੱਥਰ ਤੇ ਪੈਰ ਧਰਿਓ।
ਪੱਥਰ ਤੇ ਹੀ ਆ ਪਰ ਆਹ ਕੰਕਰੀਟ ਵਾਲ ਦੇਖ ਇੱਥੇ ਕਿਵੇਂ ਆਏ ਪੱਥਰ ਸੋਚ ਆ ਦੇਖ ਇੱਥੇ ਕੁਛ ਨਾ ਕੁਛ ਹੈਗਾ ਸੀ ਲਾਜ਼ਮੀ
ਹੂੰ
ਹੈਗਾ ਹੁਣ ਵੀ। ਆ ਦੇਖ ਆ ਦੇ ਵਾਇਰ
ਐ ਨੰਗੀਆਂ ਤਾਰਾਂ ਕਰੰਟ ਨਾਲ।
ਹਾਂ ਉਹ ਆ ਨੰਗੀ ਤਾਰ ਚਲ ਬੂਟ ਪਾਏ ਹੋਏ ਆ।
ਤਾਰ ਦੇ ਗਾਂ ਉਹੀ ਗੱਲਾਂ ਤੁਰ ਲਈਆਂ। ਆ ਵੇ ਇੱਥੇ ਸੀਗਾ ਕੁਛ।
ਸਹੀ ਨਹੀਂ ਹੈਗਾ।
ਬਾਬੇ ਦੀ ਉਹ ਐਂਟਰੀ ਕੀਤੀ ਵੀ ਆ।
ਨਾ ਰੋੜੇ ਮਾਰੋ ਯਾਰ, ਭੈਣ ਦੇ ਵੀਰੋ, ਮੱਥਾ ਟੇਕੋ।
ਲੰਘ ਜੋ ਯਾਰ ਐਂਟਰੀ ਵਿੱਚ ਦੀ। ਮੱਥਾ ਟੇਕ ਕੇ ਲੰਘ ਵਿੱਚੋਂ ਦੀ।
ਅਸੀਂ ਦੁਬਈ ਨਾਲਾਂ ਨੂੰ ਚੱਲੇ ਆ।
ਓ ਮਾਈ ਗॉड, ਉਹ ਵੇਖ ਸੁਖਾ ਆਪਦਾ ਲਾ ਕੇ ਚੱਲਿਆ ਕਿਉਂ ਓਏ? ਆਪਣੀ ਵੀ ਕਦੇ ਤੇ ਘਰ ਬਣਾ ਜਾ, ਘਰ ਬਣ ਜੂ।
ਉਹ ਦੇਖੋ ਕਾਫੀ ਕੂਫੀ ਉਹਦੇ ਲੋਕ ਪੀ ਕੇ ਜਾਂਦੇ ਆ ਉਹਦੇ।
ਗੋਲ ਗੋਲ ਪੱਥਰ,
ਹੂੰ
ਚੱਕ ਲਾ ਸਰਪੰਚ ਬੋਤਲ ਪਾਣੀ ਪਾ ਲਈ ਇਹਦੇ।
ਆਹਾ
ਇੱਥੇ ਇੱਥੇ ਭਾਵੇਂ ਦਾ ਬੱਸ ਹੋ ਗਈ ਗਾਂ ਹਜੇ ਕਿੱਥੇ ਜਾਣਾ।
ਯਾਰ ਸੁੱਖੇ ਐਂ ਲੱਭਣਾ ਵੇਖ ਪੱਧਰ ਜੇ ਪੱਧਰ।
ਗੋਲ ਗੋਲ ਦੇ ਯਾਰ।
ਉਹ ਗਾਂਹ ਟਕਾਵਾਂਗੇ ਤਾਂ ਚੱਲ ਕੇ।
ਉਹ ਬੱਸ ਇੱਥੇ ਤੁਸੀਂ ਤਾਂ ਭਾਵੇਂ ਦਾ ਗੋਲ ਗਏ ਇਹਨੂੰ ਗਾਂ ਦੇ।
ਇੱਥੇ ਹੀ ਬਹਿ ਗਏ।
ਹਾਂ
ਆ ਬਣਾਏ ਬਣਾ ਕੇ ਤੇ ਰੀਤੀ ਰਿਵਾਜ ਨਾਲ ਜਾਂਦਾ।
ਮੁੜਦੇ ਹੋਏ ਬਣਾ ਲਈ।
ਉਹ ਜਾਂਦਾ ਢਹਿ ਗਿਆ, ਫੇਰ ਐਵੇਂ ਮੁੜਦਾ ਬਣਾਵਾਂਗੇ।
ਹੋਰ
ਹੂੰ
ਭਾਈ ਠੀਕ ਆ।
ਉਹ ਤੁਹਾਡੀ ਭਾਈ ਨੂੰ ਗਲਤੀ ਮੁੜ ਗਈ। ਡਸਟਬਿਨ ਲੱਗਦਾ ਹੈ।
ਇੱਧਰ ਮਾਰ ਕੈਮਰਾ
ਓ ਓਏ ਗੁਫਾ।
ਉਹਦੇ ਵਿੱਚ ਪੱਥਰ ਚਿਣੇ ਹੋਏ ਉਹਦੇ ਗਾਂ।
ਹਾਂ
ਜਾ ਸਰਪੰਚ ਥੱਲੇ ਬਹਿ ਜਾ ਉਹਦੇ।
ਅਮਨ ਦੇ ਦਾਦੇ ਦੀਆਂ ਨਿਸ਼ਾਨੀਆਂ ਹੀ ਇੱਥੇ ਹੀ ਛੱਡ ਚੱਲੇ ਆ। ਰੱਖ ਚੱਕੋ ਜੀ, ਜੈ ਮਹਾਰਾਜ। ਭਲੀ ਕਥਾ ਕਰਨ ਨਹੀਂ ਆਉਂਦਾ। ਚੱਲ ਚਲੋ
ਇਹ ਮੱਥਾ ਟੇਕਦਾ ਕਹਿੰਦਾ ਗਾਂਹ ਨੂੰ ਆਈਏ ਇੱਧਰ।
ਸਮੱਤ ਬਖਸ਼ਣਾ ਹੈ।
ਆਈ ਮੇਰਾ ਦੋਸਤ ਸੀ ਮੈਨੂੰ ਕਹਿੰਦਾ ਮੈਂ ਸੀਜ਼ਨ ਲਾਉਣ ਵਗ ਗਿਆ ਜੀਰੀ ਦਾ।
ਹੂੰ ਹੂੰ
ਮੈਂ ਕਿਹਾ ਸੀਜ਼ਨ ਆਪਣੇ ਘਰ ਦੇ ਨੇੜੇ ਆ ਨਾ ਦਾਣਾ ਮੰਡੀ।
ਹੂੰ ਹੂੰ
ਮੈਂ ਉਹਨੂੰ ਆਖਿਆ ਮੈਂ ਵਿਹਲਾ ਫਿਰਦਾ ਮੈਂ ਸੀਜ਼ਨ ਲਾ ਲਾ।
ਹੂੰ
ਕਹਿੰਦਾ ਲੈ, ਕਹਿੰਦਾ ਪਿਛਲੀ ਵਾਰ ਕਹਿੰਦਾ ਤੂੰ ਤਾਂ ਉੱਥੇ ਸੀ, ਕਹਿੰਦਾ ਮੈਂ ਵਗ ਗਿਆ ਸੀਜ਼ਨ ਲਾਉਣ, ਕਹਿੰਦਾ ਮੈਂ ਤਾਂ ਦੀਵਾ ਧਰ ਕੇ ਮੱਥਾ ਟੇਕ ਕੇ ਆਇਆ ਉੱਥੇ।
ਆ ਨਾੜ ਆ ਇਹਦੀ ਅੰਦਰਲੀ।
ਤੇ ਤੂੰ ਇੱਥੇ ਕੀ ਕਰ ਚੜ੍ਹਨ ਨੂੰ ਖੜਾ, ਪਹਿਲਾਂ ਇਹ ਦੱਸ।
ਦੇਖਣ ਨੂੰ ਚੜਿਆ ਮੈਂ, ਆਹ ਦੇਖ ਲੈ ਕਿੰਨਾ ਮੋਟਾ ਉੱਥੋਂ ਹੈਗਾ ਸਾਰਾ ਸੈੱਟ ਜੜ ਬਣਾਈ ਆ, ਦੇਖ ਲੈ ਹੈ ਇੱਥੋਂ ਤੇ ਉਹ ਦੇਖ।
ਬੇਲਾ ਸਾਰਾ ਪਹਾੜ ਉਹੀ ਹੈ ਨਾ, ਪਹਾੜ ਦੇ ਸਹਾਰੇ ਹੀ ਖੜਾ ਸਾਰਾ ਦਰਖਤ, ਪਹਾੜ ਦੇ ਸਹਾਰੇ ਖੜਾ। ਇਹ ਤੋਂ ਪਹਿਲਾਂ ਗਾਂਹ ਗਾਂਹ ਲੰਘ ਜਾਓ। ਸਰਪੰਚਾ ਵੇਖੀ ਅੰਦਰ ਕੌਣ ਉਹ ਉਹ ਵੇਲਾ ਕਹਿੰਦਾ ਤਾਰ ਤਾਂ ਲਓ ਇਹਨੂੰ ਵੇਖ ਕੇ ਚੱਲ। ਫਾਈਨਲੀ ਆ ਗਏ ਆ। ਕਿਹੜੀ ਸੀ ਵੈਲੀ ਇਹ? Rainbow valley.
Rainbow valley.
Rainbow valley ਦੇ ਵਿੱਚ ਕਿਉਂ ਥੋੜਾ ਜਿਹਾ ਪਿੱਛੇ ਜੇ ਮਤਲਬ ਆਪਣੀ ਸੋਲਾਂ ਕਿੰਨੀ ਸੀ, ਫਰਵਰੀ ਸੀ ਕਿ ਮਾਰਚ ਸੀ ਜਦੋਂ ਮੀਂਹ ਆਇਆ ਸੀ ਜ਼ਿਆਦਾ, ਉਦੋਂ ਇਹ ਪੱਥਰ ਪੁੱਥਰ ਰੁੜ ਗਏ ਆ।
ਕਦੋਂ? ਪਤਾ ਨੀ।
ਸਾਰਾ ਨਹੀਂ ਪਤਾ, ਮਾਰਚ ਸੀਗੀ।
ਹੂੰ
ਕਹਿਣਾ ਹੀ ਆ, ਤੂੰ ਕਹਿ ਦੇ, ਤੂੰ ਦੱਸ।
ਮੈਂ ਸੱਚ ਬੋਲਦਾ।
ਲੋਕੇਸ਼ਨ ਬੜੀ ਘੈਂਟ ਆ, ਬਸ ਥੋੜਾ ਜਿਹਾ ਚਾਨਣ ਕਰਕੇ ਥੋੜੀ ਜਿਹੀ ਹੋ ਗਈ ਪ੍ਰੋਬਲਮ ਸਾਨੂੰ। ਯੋ ਉਹ ਸਾਡੀਆਂ ਉੱਥੇ ਕਿੱਟਾਂ ਪਈਆਂ, ਉਹ ਵੇਖੋ ਉੱਥੇ ਸਾਡੀਆਂ ਕਿੱਟਾਂ ਪਈਆਂ, ਇੱਥੇ ਤੱਕ ਆਏ ਆ ਕਿੱਟਾਂ ਕੁੱਟਾਂ ਛੱਡ ਕੇ।
ਏਦਾਂ ਕਰ ਲੈਣੇ ਤੇ ਸੱਚ ਤੇਰਾ ਵਿੱਚ ਹੀ ਰਹਿ ਜਾਣਾ।
ਵੀਡੀਓ ਸੁਣ ਲਈ ਪਹਿਲਾਂ, ਫੇਰ ਚਾਲੀਆਂ ਉੱਤੇ।
ਤੇ ਹੁਣ ਆ ਵੇਖੋ ਪਾਣੀ ਤੁਹਾਨੂੰ ਵਿਖਾਉਂਦੇ ਜਿਹੜਾ ਖੜਾ ਹੈ ਆ ਇੱਥੇ ਆ ਪਾਣੀ ਖੜਾ, ਜਿਹੜੀ ਵੈਲੀ 'ਚ ਪਾਣੀ ਦੀ ਗੱਲ ਕਰਦੇ ਪਏ ਆ, ਬਹੁਤ ਜ਼ਿਆਦਾ ਡੂੰਘਾ ਪਾਣੀ। ਗਾਂ ਹਜੇ ਵੈਲੀ ਹੋਰ ਹੈਗੀ ਆ ਗਾਂ ਦੀ ਗਾਂ ਅੱਗੇ ਦੀ ਅੱਗੇ, ਬਟ ਥੋੜਾ ਹਨੇਰਾ ਜ਼ਿਆਦਾ ਹੋ ਗਿਆ ਕਰਕੇ ਤੇ ਸਾਨੂੰ ਲੋਕੇਸ਼ਨ ਵੀ ਨਹੀਂ ਦਿਖ ਰਹੀ ਕਿੱਧਰ ਦੀ ਕਿੱਧਰ ਜਾਣਾ, ਤਾਂ ਕਰਕੇ ਇੱਥੇ ਹੀ ਪਲਾਨ ਕੈਂਸਲ ਕਰਦੇ ਆ ਤੇ ਵਾਪਸ ਹੀ ਪਿੱਛੇ ਮੁੜਦੇ ਆ। ਸਰਪੰਚ ਸਾਹਿਬ ਦੇ ਹੱਥ ਦੀ ਚਾਹ ਪੀਨੇ ਆ ਜਾ ਕੇ ਵਾਪਸ ਗੱਡੀ ਕੋਲੇ। ਚਲੋ ਚੱਲ ਗਏ ਮੁੰਡੇ ਵਾਪਸ, ਫਤਿਹ ਬੁਲਾ ਦਿਓ ਕਿਰਾਂ।
ਬੋਲੇ ਸੋ ਨਿਹਾਲ।
ਬਾ ਸ੍ਰੀ ਅਕਾਲ। ਜੇ ਸੁਖੇ ਟਿਕਾਉਣਾ ਪੱਥਰ ਟਿਕਾ ਜਾ।
ਅੱਗੇ ਵੱਲ ਚੱਲਦੇ
ਗਾਇਸ ਵੀਰੇ ਆ ਵੀ ਬੰਦਾ ਨਾਲ ਸੀਗਾ, ਇਹਦਾ ਵੀ ਅੱਗੇ ਕਰ ਹੀ ਅੱਧੀ ਅੱਧੀ ਧੰਨਵਾਦੀ ਹੋਵਾਂਗੇ।
ਨਾ ਵੀਰੇ, ਮੰਨਦਾ ਨਹੀਂ ਇਹ, ਫਲੈਸ਼ ਨਹੀਂ ਲਗਾਈ ਇਧਰ।
ਹੂੰ
ਅਸੀਂ ਵੀ ਗਾਇਸ।
ਉਹ ਤੂੰ ਕਿੱਥੇ ਆ ਤੀਜਾ? ਭੈਣ ਚੋਦੋ ਹੈਗਾ ਡਿੱਗ ਡੁੱਗ ਦਾ ਨਹੀਂ ਪਿਆ। ਫੜ ਕੇ ਰੱਖੀ ਟਾਇਟ।
ਚੱਲਦੀ ਹੈ ਵੀਡੀਓ, ਦੇਖ ਵੇਲਾ।
ਹਾਂ।